ਸਤਿ ਸ੍ਰੀ ਅਕਾਲ ਜੀ। ਨਵੀਂ ਜਾਣਕਾਰੀ ਹੈ ਜੀ ਤੁਹਾਡੇ ਲਈ। ਇੱਕ ਮੱਝ ਦਿਖਾਉਣੇ ਆ ਆਪਾਂ, ਤੇ ਇਹਦੇ ਟਾਂਕਾ ਲੱਗਿਆ ਹੋਇਆ ਅੰਦਰਲੇ ਪਾਸੇ। ਖੋਲ੍ਹੋ ਤਾਂ ਜੀ।
ਹਾਂਜੀ।
ਖੋਲ੍ਹ ਕੇ ਦਿਖਾਓ। ਬਸ ਪਹਿਲਾਂ ਖੋਲ੍ਹ ਕੇ ਦਿਖਾਓ ਜੀ, ਆਪਾਂ ਟਾਂਕਾ ਦਿਖਾ ਦਈਏ। ਖੋਲ੍ਹੋ ਜੀ। ਆਹ ਦੇਖੋ, ਆਹ ਅੰਦਰਲੇ ਪਾਸੇ ਨਾ ਇਹਦੇ ਟਾਂਕਾ ਲੱਗਿਆ ਹੋਇਆ। ਇਹਨਾਂ ਨੇ ਮੱਝ ਮੰਡੀ ਤੋਂ ਲਈ ਸੀਗੀ ਤੇ ਹੁਣ ਤੁਹਾਡੀ ਗੱਲ ਕਰਾਉਣੇ ਆ। ਹਾਂਜੀ ਬਾਪੂ ਜੀ, ਦੱਸਿਓ।
ਹਾਂਜੀ, 10 ਮਹੀਨੇ ਹੋ ਗਏ ਲਿਆਂਦੀ ਨੂੰ।
10 ਮਹੀਨੇ ਹੋ ਗਏ ਲਿਆਂਦੀ ਨੂੰ?
ਹਾਂ।
ਠੀਕ ਹੈ।
ਤੇ ਅਗਲਿਆਂ ਦਾ ਦੱਸਣ ਦਾ ਫਰਜ਼ ਸੀ, ਜਦੋਂ ਆਪਾਂ ਲੈ ਲਈ ਸੀ, ਪੈਸੇ ਦੇ ਦਿੱਤੇ ਸੀਗੇ।
ਹਾਂ, ਅਗਲਿਆਂ ਦਾ ਮਤਲਬ ਦੱਸਣ ਦਾ ਫਰਜ਼ ਸੀ, ਜਦੋਂ ਆਪਾਂ ਇਹਨੂੰ ਸਵਾਉਣਾ ਸੀਗਾ, ਇਹਨੇ ਸੂਣਾ ਨਹੀਂ ਸੀਗਾ।
ਇਹਨੇ ਸੂਣਾ ਨਹੀਂ ਸੀ।
ਹਾਂ।
ਫੇਰ ਡਾਕਟਰਾਂ ਮਗਰ ਤੁਰੇ ਫਿਰਨਾ ਸੀ।
ਹਾਂਜੀ, ਹਾਂਜੀ, ਹਾਂਜੀ। ਕਿੱਡੀ ਗਲਤ ਗੱਲ ਕਰੀ ਹੈ ਨਾ।
ਐਡੀ ਭੈੜੀ ਗੱਲ ਕੀ ਹੈ ਜੀ?
ਹਾਂ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ।
ਹਾਂ।
ਅੱਗੇ ਤੋਂ ਵੀ ਬੇਨਤੀ ਹੈ, ਜਿਹੜੇ ਵਪਾਰੀ ਬੰਦੇ ਆ ਜਾਂ ਹੋਰ ਆ, ਹਨਾ?
ਹਾਂਜੀ, ਹਾਂ।
ਜੇ ਭਾਰ ਪੈਂਦਾ ਹੈ, ਅੰਦਰ ਟਾਂਕਾ ਲੱਗਿਆ ਹੋਇਆ, ਤਾਂ ਤੁਹਾਨੂੰ ਦੱਸਣਾ ਜ਼ਰੂਰ ਚਾਹੀਦਾ।
ਦੱਸਣਾ ਚਾਹੀਦਾ।
ਇਹਦੇ ਨਾਲ ਸਾਡਾ ਨੁਕਸਾਨ ਹੋ ਸਕਦਾ ਸੀਗਾ।
ਹਾਂ, ਨੁਕਸਾਨ ਤਾਂ ਹੋਣਾ।
ਇਹ ਤਾਂ ਕੁਦਰਤੀ ਕਿਤੇ ਤੁਹਾਨੂੰ ਪਤਾ ਲੱਗ ਗਿਆ।
ਹਾਂਜੀ।
ਹਾਂ, ਤੁਸੀਂ ਮਤਲਬ ਸੂ ਖੋਲ੍ਹ ਕੇ ਦੇਖ ਲਈ।
ਹਾਂ।
ਨਿਗਾਹ ਰੱਖਦੇ ਹੋ ਪਸ਼ੂਆਂ ਦੀ ਤੁਸੀਂ।
ਹਾਂ, ਹਾਂ।
ਜਿਵੇਂ ਤੁਸੀਂ ਕਹਿੰਦੇ ਸੀ ਮੈਂ ਦੁਪਹਿਰੇ ਤੇ ਆਥਣੇ ਗੇੜਾ ਦਿੰਦਾ, ਤੜਕੇ, ਹਨਾ?
ਹਾਂ। ਹਾਂਜੀ, ਹਾਂ।
ਹਾਂ, ਫਾਇਦਾ ਹੋ ਗਿਆ ਜੀ।
ਹਾਂ, ਨਵੇਂ ਮੁੰਡੇ ਕੀ ਜਾਣਦੇ, ਇਹਦਾ ਪੁਰਾਣੇ ਬੰਦੇ ਨੇ ਦੇਖ ਲਈ।
ਹਾਂ, ਬਿਲਕੁਲ, ਬਿਲਕੁਲ ਜੀ। ਚਲੋ ਠੀਕ ਹੈ ਜੀ, ਹੁਣ ਅਸੀਂ ਟਾਂਕਾ ਕੱਟਦੇ ਹਾਂ ਇਹਦਾ, ਦਿਖਾਉਣੇ ਆ ਤੁਹਾਨੂੰ। ਫੋਕਸ ਹੁੰਦੀ ਹੈ ਇੱਥੇ ਟਾਂਕੇ ਤੇ? ਹੈਂ?
ਹਾਂਜੀ।
ਚਲਾ। ਆਹ ਦੇਖੋ, ਇਹਦਾ ਨਾ, ਜਿਹਨੂੰ ਆਪਾਂ ਰੀਬਨ ਕਹਿ ਦਿੰਦੇ ਹਾਂ, ਅੰਦਰਲੇ ਪਾਸੇ 'ਚ ਰੀਬਨ ਪਾਇਆ, ਟਾਂਕਾ ਲੱਗਿਆ। ਚੱਲ ਚੰਗੀ ਗੱਲ ਆ ਹਨਾ, ਮਤਲਬ ਲੱਗ ਗਿਆ, ਭਾਰ ਪੈਣੋਂ ਹਟ ਗਿਆ, ਪਰ ਦੱਸਣਾ ਜ਼ਰੂਰ ਚਾਹੀਦਾ ਵੀ ਟਾਂਕਾ ਲੱਗਿਆ ਹੋਇਆ ਭਾਈ, ਆਪਦਾ ਖੁਲ੍ਹਾ ਲਿਓ ਅੰਦਰ ਜਾ ਕੇ। ਆਹ ਦੇਖੋ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ, ਬਹੁਤ ਮਾੜੀ ਗੱਲ ਹੈ ਇਹ। ਦੱਸਣਾ ਜ਼ਰੂਰ ਚਾਹੀਦਾ।